ਹਾਂ ਵੀ ਦੋਸਤੋ, ਤੁਸੀਂ ਵੀ ਘਰ ਬੈਠੇ ਫੋਨ ਦੇ ਵਿੱਚ ਜਾਂਚ ਸਕਦੇ ਹੋ ਕਿ ਕਿਤੇ ਤੁਹਾਡੇ ਪਿੰਡ ਦਾ ਸਰਪੰਚ ਪੈਸੇ ਤਾਂ ਨਹੀਂ ਖਾਂਦਾ। ਘਰ ਬੈਠੇ ਫੋਨ ਦੇ ਵਿੱਚ ਇੱਕ ਐਪ ਦੇ ਜ਼ਰੀਏ ਤੁਸੀਂ ਆਪਦੇ ਪਿੰਡ ਦੇ ਵਿੱਚ ਆ ਰਹੀਆਂ ਗ੍ਰਾਂਟਾਂ ਦਾ ਲੇਖਾ ਜੋਖਾ ਦੇਖ ਸਕਦੇ ਹੋ, ਕਿੰਨੀ ਗ੍ਰਾਂਟ ਆਈ, ਕਿੰਨੇ ਪੈਸੇ ਲੱਗ ਚੁੱਕੇ ਨੇ, ਕਿੰਨੇ ਰਹਿੰਦੇ ਨੇ ਤੇ ਕਿਹੜੇ ਕੰਮ ਦੇ ਲਈ ਆਏ ਨੇ। ਵੀਡੀਓ ਨੂੰ ਪੂਰੀ ਦੇਖਣਾ। ਚਲੋ ਆਜੋ ਤੁਹਾਨੂੰ ਦੱਸਦੇ ਹਾਂ।
ਹਾਂ ਵੀ ਦੋਸਤੋ, ਚਲੋ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆਪਣੇ ਫੋਨ ਦੇ ਵਿੱਚ, ਚਾਹੇ ਤੁਹਾਡੇ ਲਵੇ ਐਂਡਰੋਇਡ ਫੋਨ ਹੈ, ਚਾਹੇ ਤੁਹਾਡੇ ਲਵੇ ਆਈਫੋਨ, eGramSwaraj ਨਾਮ ਦਾ ਜਿਹੜਾ ਐਪ ਹੈ, ਤੁਸੀਂ ਉਹ ਇੰਸਟਾਲ ਕਰਨਾ। ਇੰਸਟਾਲ ਕਰਨ ਤੋਂ ਬਾਅਦ ਆਪਣਾ ਨੰਬਰ ਵਗੈਰਾ ਭਰ ਕੇ, ਸਾਈਨ ਅਪ ਕਰਕੇ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆਹ ਪੇਜ ਆ ਜਾਊਗਾ। ਇੱਥੋਂ ਸਟੇਟ ਸਿਲੈਕਟ ਕਰੋ, ਜਿਵੇਂ ਆਪਾਂ ਕਰ ਲਈ ਪੰਜਾਬ। ਉਸ ਤੋਂ ਬਾਅਦ ਜ਼ਿਲ੍ਹਾ ਮਾਨਸਾ, ਉਸ ਤੋਂ ਬਾਅਦ ਆਪਣਾ ਤਹਿਸੀਲ, ਉਸ ਤੋਂ ਬਾਅਦ ਆ ਗਿਆ ਆਪਣਾ ਪਿੰਡ। ਤੇ ਆਪਾਂ ਆਪਦਾ ਪਿੰਡ ਸਿਲੈਕਟ ਕਰਦੇ ਹਾਂ ਕੁੱਲਰੀਆਂ। ਕੁੱਲਰੀਆਂ ਸਿਲੈਕਟ ਕਰਕੇ ਉਹ ਤੋਂ ਬਾਅਦ ਕਰ ਦੇਣਾ ਸਬਮਿਟ। ਆ ਗਈ ਬਈ ਸਾਰੀ ਡਿਟੇਲ, ਜਿਹੜੀਆਂ ਅਪਰੂਵ ਹੋਈਆਂ ਹੋਈਆਂ ਨੇ ਉਹ ਵੀ ਆ ਗਈ, ਫਾਈਨੈਂਸ਼ੀਅਲ ਪ੍ਰੋਗਰੈਸ ਵੀ ਆ ਗਈ ਤੇ ਇਹ ਆ ਗਈ ਆਪਣੀਆਂ ਅਪਰੂਵਡ ਐਕਟੀਵਿਟੀਜ਼, ਜਿਵੇਂ ਸਾਡੇ ਘੱਟੋ ਘੱਟ 92 ਲੱਖ 3200 ਰੁਪਈਆ ਹਨਾ ਅਪਰੂਵ ਹੋਇਆ। ਇਹ ਵੱਖ-ਵੱਖ ਐਕਟੀਵਿਟੀਆਂ ਲਈ ਹੈ, ਮਤਲਬ ਵੱਖ-ਵੱਖ ਫੰਡ ਨੇ ਇਹਦੇ ਵਿੱਚ, ਜਿਵੇਂ ਕੋਈ ਵਾਟਰ ਸਪਲਾਈ ਦਾ ਹੋ ਗਿਆ, ਰੋਡ ਕੰਸਟਰਕਸ਼ਨ ਦਾ ਹੋ ਗਿਆ, ਐਰਾ ਵਗੈਰਾ ਹੋ ਗਿਆ, ਸਾਰੇ ਮਿਲ ਕੇ ਮਤਲਬ ਇੱਥੇ ਆਪਾਂ ਨੂੰ ਸ਼ੋਅ ਕਰਦੇ। ਇਹ ਆਪਾਂ ਕੱਢਿਆ 2025-26 ਦਾ, ਮਤਲਬ 2025 ਦਾ ਵੀ ਇੰਨੇ ਲੱਖ ਉਦੋਂ ਤੱਕ ਪਾਸ ਹੋ ਚੁੱਕੇ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਕਿਹੜੀ ਗਲੀ ਲਈ ਆਇਆ ਜਾਂ ਕਿਸ ਕੰਮ ਲਈ ਆਇਆ, ਤਾਂ ਉੱਪਰ ਤੁਸੀਂ ਦੇਖ ਸਕਦੇ ਹੋ ਜੀ ਕੁੱਲਰੀਆਂ ਤੋਂ ਬਾਅਦ ਇੱਕ ਮਤਲਬ ਕੋਡ ਲੱਗਿਆ ਹੁੰਦਾ ਹਰ ਇੱਕ ਕੰਮ ਦਾ, ਐਕਟੀਵਿਟੀ ਕੋਡ। ਅੱਜ ਤੁਸੀਂ ਦੇਖ ਰਹੇ ਹੋ ਐਕਟੀਵਿਟੀ ਕੋਡ ਨੂੰ eGramSwaraj ਦੀ ਸਾਈਟ ਤੇ ਜਾ ਕੇ ਤੁਸੀਂ ਜੇ ਇਹ ਕੋਡ ਭਰੋਗੇ ਤਾਂ ਬਿਲਕੁਲ ਪੂਰੀ ਡਿਟੇਲ ਦੇ ਵਿੱਚ ਇਹ ਤੁਹਾਨੂੰ ਦੱਸਣਗੇ ਵੀ ਇਸ ਗਲੀ ਲਈ ਜਾਂ ਇੱਥੇ ਕਿਸੇ ਧਰਮਸ਼ਾਲਾ ਦੇ ਵਿੱਚ ਵਾਟਰ ਕੂਲਰ ਲਾਉਣ ਦੇ ਲਈ ਇਹ ਅਪਰੂਵ ਹੋਇਆ, ਕਿੰਨੇ ਪੈਸੇ ਅਪਰੂਵ ਹੋਏ ਨੇ, ਪੂਰੀ ਡਿਟੇਲ ਉੱਥੇ ਤੁਸੀਂ ਕੱਢ ਸਕਦੇ ਹੋ। ਤੇ ਨਾਲ ਦੀ ਨਾਲ ਜਿੰਨੇ ਤੁਹਾਡੀ ਪੰਚਾਇਤ ਨੇ ਪੈਸੇ ਵੱਖ-ਵੱਖ ਫਰਮਾਂ ਨੂੰ, ਕੋਈ ਇੱਟਾਂ ਵਾਲੇ ਨੂੰ ਜਾਂ ਕਿਸੇ ਨੂੰ ਵੀ ਦਿੱਤੇ ਨੇ, ਉਹ ਵੀ ਤੁਸੀਂ ਉੱਥੇ ਜਾ ਕੇ ਸਰਚ ਕਰਕੇ ਦੇਖ ਸਕਦੇ ਹੋ ਬਿੱਲ ਵਗੈਰਾ ਨਾਲ। ਬਿੱਲ ਸਮੇਤ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਪੇਮੈਂਟ ਤੁਹਾਡੀ ਪੰਚਾਇਤ ਨੇ ਕਿਸ ਫਰਮ ਨੂੰ ਕੀਤੀ ਹੈ, ਚਾਹੇ ਉਹ ਭੱਠੇ ਹੋ ਗਏ, ਚਾਹੇ ਲੋਕੇਟ ਵਾਲੇ ਹੋ ਗਏ, ਕਿਸੇ ਵੀ ਕਿਸਮ ਦੀ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਕਰ ਦਿਓ।